ਲੁਧਿਆਣਾ ਤੋਂ ਆਜ਼ਾਦ ਉਮੀਦਵਾਰ ਅਤੇ ਲੋਕਾਂ ਦੇ ਮੁੱਦੇ ਚੁੱਕਣ ਵਾਲੇ ਟੀਟੂ ਬਾਣੀ ਅੱਜ ਲੁਧਿਆਣਾ ਦੇ ਡੀਸੀ ਦਫ਼ਤਰ ਪਹੁੰਚੇ ਜਿੱਥੇ ਉਹਨਾਂ ਬੁੱਢੇ ਨਾਲੇ ਦੇ ਪਾਣੀ ਦੇ ਨਾਲ ਨਹਾਉਣਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਉਹਨਾਂ ਕਿਹਾ ਕਿ ਅੱਜ ਤੋਂ ਮੈਂ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਹੈ। ਉਹਨਾਂ ਕਿਹਾ ਕਿ 13 ਸਾਲ ਤੋਂ ਇਸ ਦੀ ਲੜਾਈ ਲੜ ਰਹੇ ਨੇ ਪਰ ਅੱਜ ਤੱਕ ਕਿਸੇ ਵੀ ਲੀਡਰ ਨੇ ਉਸ ਦੀ ਗੱਲ ਨਹੀਂ ਸੁਣੀ। ਉਹਨਾਂ ਕਿਹਾ ਕਿ ਬੁੱਢੇ ਨਾਲੇ ਦਾ ਗੰਦਾ ਪਾਣੀ ਅੱਜ ਆਪਣੇ ਨਾਲ ਲੈ ਕੇ ਆਇਆ ਹਾਂ ਅਤੇ ਆਪਣੇ ਉੱਪਰ ਪਾ ਰਹੇ ਹਾਂ ਉਹਨਾਂ ਕਹਿੰਦੇ ਕਿ ਮਜਬੂਰੀ ਮੈਨੂੰ ਪਤਾ ਹੈ ਕਿ ਮੈਂ ਆਪਣਾ ਜਲੂਸ ਕੱਢ ਰਿਹਾ ਪਰ ਕਹਿੰਦਾ ਇਸ ਦੇ ਨਾਲ ਹੀ ਲੁਧਿਆਣਾ ਦੇ ਬਾਕੀ ਆਗੂਆਂ ਦਾ ਵੀ ਜਲੂਸ ਨਿਕਲ ਰਿਹਾ ਜਿਨ੍ਹਾਂ ਨੇ ਸਮੇਂ ਸਿਰ ਸੱਤਾ ਦਾ ਆਨੰਦ ਮਾਣਿਆ ਪਰ ਕੀਤਾ ਕੁਝ ਵੀ ਨਹੀਂ। ਗੰਦੇ ਪਾਣੀ ਨਾਲ ਲਾ ਰਹੇ ਹੋ ਕੀ ਕਰਨਾ ਹੈ? ਸਭ ਤੋਂ ਪਹਿਲਾਂ ਜੀ ਟੀਟੂ ਬਾਣੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ ਬੁੱਢਾ ਨਾਲਾ ਸਾਫ਼ ਕਰਾਉਣ ਦੇ ਵਾਸਤੇ ਮੈਂ 10 ਸਾਲ ਮੈਂ ਬੜਾ ਸਟ੍ਰਗਲ ਕਰ ਰਿਹਾ ਤੁਹਾਨੂੰ ਲੋਕਾਂ ਨੂੰ ਪਤਾ ਹੀ ਆ। ਕਦੇ ਮੈਂ ਰੰਗ ਕਰ ਰਿਹਾ ਵਾਂ ਇੱਥੇ ਕਦੇ ਮੈਂ ਮਹੰਤਰ ਨਜਾਰ ਰਿਹਾ ਵਾਂ ਕਦੇ ਬੁੱਢੇ ਨਾਲ ਤੇ ਮੈਂ ਕੇ ਕੱਟ ਰਿਹਾ ਵਾਂ ਕਦੇ ਮੈਂ ਸਿੰਪਲ ਲੈ ਕੇ ਆ ਰਿਹਾ ਵਾਂ ਪਰ ਬੁੱਢਾ ਨਾਲ ਦਿਨ ਦੇ ਦਿਨ ਗੰਦਾ ਹੁੰਦਾ ਜਾਂਦਾ ਵਾ ਕਰੋਨਾ ਦੌਰਾਨ ਤਿੰਨ ਦਿਨਾਂ ਦੇ ਵਿੱਚ ਬੁੱਢਾ ਨਾਲ ਠੀਕ ਹੋ ਗਿਆ ਸੀਗਾ ਪਰ ਸਾਡੀ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹ ਸੁੱਤੀਆਂ ਪਈਆਂ ਨੇ ਸਾਡੇ ਲੀਡਰਸੁੱਤੇ ਪਈ ਨੇ ਰਵਨੀਤ ਬੱਟੂ ਨੇ ਸਾਫ਼ ਕਰਵਾਇਆ ਸੀ ਬੁੱਢਾ ਨਾਲ ਵਾਦਾ ਕੀਤਾ ਸੀਗਾ ਚੋਣਾਂ ਵਿੱਚ ਵੀ ਤਿੰਨ ਸਾਲ ਇਹਦੀ ਕਾਂਗਰਸ ਦੀ ਸਰਕਾਰ ਵੀ ਸੀਗੀ ਆ ਦੇਖੋ ਮੈਂ ਦਿਖਾਉਣਾ ਹੈ ਬੁੱਢੇ ਨਾਲ ਦਾ ਪਾਣੀ ਇਹ ਸਾਫ਼ ਕਰਵਾਤਾ ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ ਮੈਂ ਤੁਸੀਂ ਵੀ ਲਾਓ ਆ ਦੇਖੋ ਟੀਟੂ ਇਹਨਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਜੂਸ ਖੜਤਾ ਮੈਂ ਆਪਣੇ ਵਿੱਚੋਂ ਜੂਸ ਖੜਤਾ ਅੱਜ ਮੈਂ ਆਪਣਾ ਜੂਸ ਕੱਢ ਕੇ ਇਹਨਾਂ ਦਾ ਜੂਸ ਕੱਢ ਰਿਹਾ ਵਾਂਕਰ ਆਪਣੇ ਆ ਸਾਰੀ ਜਵਾਨੀ ਖਾ ਕੇ ਆ ਕਿਸਾਨੀ ਖਾ ਕੇ ਆ ਨੌਜਵਾਨੀ ਖਾ ਕੇ ਰਾਂ ਮੈਂ ਲੁਧਿਆਣਾ ਵਾਸੀ ਨੂੰ ਬੇਨਤੀ ਕਰਾਂ ਚ ਉਹਨਾਂ ਵਾਂ ਮੈਨੂੰ 13 ਸਾਲ ਹੋ ਗਏ ਤੁਹਾਡੀ ਲੜਾਈ ਲੜਦੀ ਨੂੰ ਤੇ ਹੁਣ ਮੇਰਾ ਤੁਸੀਂ ਸਾਥ ਦਿਓ ਕਿਉਂਕਿ ਅਸੀਂ ਜਿਹੜੇ ਲੋਕ ਹੁੰਨੇ ਆ ਅਸੀਂ ਯਾਨੀ ਜਜ਼ਬਾਤੀ ਹੁੰਨੇ ਆ ਸਾਨੂੰ ਬਤਾਵਾ ਜੇ ਤੁਸੀਂ ਮੇਰਾ ਸਾਥ ਨਾਲ ਦਿੱਤਾ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਪੁੱਛਣਗੀਆਂ ਕਰਾਂ ਤੁਹਾਨੂੰ ਕਹਿਣਗੀਆਂ ਮੈਂ ਇੱਕ ਬੰਦਾ 13 ਸਾਲ ਤੋਂ ਤੁਹਾਡੇ ਵਾਸਤੇ ਲੜਦਾ ਸੀ ਤੁਸੀਂ ਉਹਨੂੰ ਵੋਟ ਨਹੀਂ ਪਾ ਸਕੇ ਕਿਉਂ ਨਹੀਂ ਆਹੀ ਸਵਾਲ ਹੈ ਮੇਰਾ ਵੀ ਵੋਟ ਕਿਉਂ ਨਹੀਂ ਪਉਂਦੇ ਤੁਹਾਨੂੰ ਜਦੋਂ ਆਹੀ ਗੱਲ ਬਾਤਾਂ ਜੀ ਜਾਗਣ ਦੀ ਦੁਨੀਆ ਦੁਨੀਆ ਝਾਕੂ ਕੀ ਕਰਾ ਅੱਜ ਹਸਪਤਲ ਕੈਂਸਰਾਂ ਨਾਲ ਭਰੇ ਪਏ ਆ ਪੰਜਾਬ ਕੈਂਸਰ ਦੇ ਰਸਤੇ ਨਹੀਂ ਬਣਦਾ ਪਿਆ ਵਾ ਆ ਕੀ ਕਰਦੇ ਪਏ ਆ ਆ ਹਾਕੀ ਖੇਲੀ ਜਾਂਦੇ ਆ ਫੁੱਟਬਾਲ ਖੇਡ ਲਈ ਜਾਂਦੇ ਆ ਕਹਿੰਦੇ ਗੋਲ ਗੱਪੇ ਖਾ ਲਈ ਜੀ ਆ ਸਾਡੇ ਮੁੱਦੇ ਨਹੀਂ ਆ ਸਾਡੇ ਮੁੱਦੇ ਆ ਹਾ ਵਾ ਇਹਨਾਂ ਨੂੰ ਮਜਗਾਉਣ ਲਈ ਲੈ ਕੇ ਆਇਆ ਵਾ ਅੱਜ ਲੀਡਰਾਂ ਦੇ ਮੂੰਹ ਤੇ ਚਪੇੜ ਮਾਰਨੀ ਆ ਮੈਂ ਅੱਜ ਅੱਗੇ ਨਾ ਕੇ ਮੈਂ ਲੀਡਰਾਂ ਦੇ ਮੂੰਹ ਤੇ ਚਪੇ ਬੁੱਡੇ ਨਾਲੇ ਦਾ ਪਾਣੀ ਲੈਂਦਾ ਬੁੱਡੇ ਨਾਲੇ ਦਾ ਪਾਣੀ ਲੈ ਕੇ ਆਂਦਾ ਜੀ ਕਹਿੰਦੇ ਜੀ ਸਾਫ਼ ਹੋ ਗਿਆ ਇਹ ਕਾਲਾ ਕਰੋਨਾ ਨੇ ਤਿੰਨ ਦਿਨਾਂ ਦੇ ਵਿੱਚ ਸਾਫ਼ ਕਰਤਾ ਸੀਗਾ ਪਰ ਸਾਡੇ ਜਿਹੜੇ ਲੀਡਰ ਹੈਗੇ ਆ ਉਹ ਸਿਆਸਤ ਕਰਦੇ ਆ ਸਾਡੇ ਲੀਡਰ ਸਿਆਸਤ ਕਰਦੇ ਆ ਪਰ ਇਹਨੂੰ ਠੀਕ ਨਹੀਂ ਕਰਦੇ ਇਹਨੂੰ ਪਰਾ ਮੈਂ ਅੱਜ ਬੇਨਤੀ ਕਰਨਾ ਚਾਹੁੰਦਾ ਸਾਰੇ ਲੋਕਾਂ ਨੂੰ ਆ ਦੇਖੋ ਜੀ ਮੈਨਾਂ ਪਰਜੂ ਨੂੰ ਸੱਟ ਗਏ ਇਹਨਾਂ ਲੀਡਰਾਂ ਨੂੰ ਸੱਟ ਰਿਹਾ ਮੈਂ ਲਗਾ ਇਹਨਾਂ ਦਾ ਆਹ ਤਾਂ ਬਸਲੇਰੀ ਵਾਲਾ ਪਾਣੀ ਪੀਂਦੇ ਆ ਆਹ ਮਹਿੰਗੇ ਮਹਿੰਗੇ ਬੋਤਲਾ ਪੀਂਦੇ ਆ ਪਰ ਸਾਡੇ ਜਵਾਨਾਂ ਨੂੰ ਆਹ ਮਾਰ ਰਿਹਾ ਆ ਬੁੱਢੇ ਨਾਲ ਦਾ ਪਾਣੀ ਆ ਯਾਰ ਸਾਫ਼ ਕਾ ਤਾਂ ਨਹੀਂ ਹੁੰਦਾ ਬੁੱਢੇ ਨਾਲ ਕੀ ਕਰ ਬੁੱਢੇ ਨਾਲ ਆਹੀ ਅਸੀਂ ਮੇਰੇ ਕੋਈ ਹੋਰ ਤਰੀਕਾ ਨਹੀਂ ਬਚਿਆ ਮੈਂ ਸਾਰੇ ਤਰੀਕੇ ਬਣਾ ਲਏ ਤੁਹਾਨੂੰ ਸਾਰਿਆਂ ਨੂੰ ਪਤਾ ਆ ਗਿਆ ਤੁਸੀਂ ਚੈਨਲ ਤੇ ਖਬਰਾਂ ਲਾਉਣੇ ਮੇਰੇ ਕੋਈ ਤਰੀਕਾ ਨਹੀਂ ਬਚਿਆ ਹੁਣ ਮੇਰੇ ਕੋਲ ਆਹੀ ਤਰੀਕਾ ਵਾ ਇਸ ਕਰਕੇ ਮੈਂ ਵੀ ਆਹ ਪ੍ਰੋਟੈਸਟ ਕਰ ਰਿਹਾ ਵਾਂ ਐਮਪੀ ਚੋਨ ਲੜ ਰਿਹਾ ਵਾਂ ਮੇਰੇ ਵਾਸਤੇ ਬੜੀ ਕਟਰੀ ਕਟਰੀ ਆ ਕਈ ਇਸ ਨੂੰ ਤਮਾਸ਼ਾ ਵੀ ਦੱਸਣਗੇ ਕਿਰਾ ਕਈ ਇਹਨੂੰ ਕਹਣਗੇ ਡਰਾਮਾ ਵੀ ਦੱਸਣਗੇ ਕਿਰਾ ਆ ਡਰਾਮਾ ਨਹੀਂ ਆ ਆ ਲੋਕਾਂ ਦੇ ਮੁੱਦੇ ਆ ਆ ਲੋਕਾਂ ਦੇ ਮੁੱਦੇ ਆ ਜਿਹੜੇ ਅੱਜ ਲੈ ਕੇ ਆਇਆ ਵਾ ਆ ਲੋਕਾਂ ਦੇ ਮੁੱਦੇ ਆ ਠੀਕ ਹੈ